ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਸੋਹਣਾ ਘਰ ਲੈ ਕੇ ਆਏ ਤੁਹਾਡੇ ਲਈ। ਲਗਭਗ 8000 ਸਕੁਅਰ ਫੁੱਟ ਦੇ ਵਿੱਚ ਬਣਿਆ ਹੋਇਆ ਤੇ ਇਸ ਘਰ ਦੇ ਵਿੱਚ ਜਿੰਨਾ ਵੀ ਟਾਈਲਾਂ ਦਾ ਵਰਕ ਹੋਇਆਗਾ ਉਹ ਹਰਦੇਵ ਮਾਰਬਲ ਮਾਨਸਾ ਕਜਾਰੀਆ ਦਾ ਹੋਇਆ ਹੋਇਆ। ਤੇ ਬਾਈ ਹੋਰਾਂ ਨੇ ਸਾਰਾ ਇੱਕ ਇੱਕ ਚੀਜ਼ ਸਿਲੈਕਟ ਕਰਕੇ ਲਵਾਈ ਸੀਗੀ। ਤੇ ਮੇਨ ਦਰਵਾਜ਼ਾ ਜਿਵੇਂ ਆਪਣੀ ਫੈਕਟਰੀ ਦੇ ਵਿੱਚ ਬਣਦਾ ਉਸ ਤਰੀਕੇ ਦੀ ਲੱਗਿਆ ਹੋਇਆ, ਲੋਹੇ ਦਾ ਗਾ, ਚਾਹੇ ਲੱਕੜ ਦਾ ਵੀ ਤੁਸੀਂ ਲਵਾ ਸਕਦੇ ਹੋ। ਤੇ ਅੱਗੇ ਆਪਾਂ ਸਾਰੀ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ ਵਧੀਆ।
ਬਾਈ ਜੀ, ਜੇ ਗੱਲ ਕਰੀਏ ਟੋਟਲ ਕਿੰਨੇ ਏਰੀਆ ਦੇ ਵਿੱਚ ਇਹ ਘਰ ਬਣਿਆ ਹੋਇਆ?
ਇਹ 7 ਤੋਂ 8000 ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਹੈ ਸਾਰਾ ਪੂਰਾ, ਪੂਰੀ ਕੋਠੀ ਬਣੀ ਹੋਈ ਹੈ, ਜਿਹਦੇ ਵਿੱਚ ਪ੍ਰੋਪਰ ਸਾਰਾ ਸਾਰਾ ਵਿਹੜਾ ਆ ਗਿਆ ਜੀ, ਨਾਲ ਅੱਗੇ ਪੋਰਚ ਆ ਗਿਆ, ਇੱਧਰ ਕਾਰ ਪੋਰਚ ਆ ਗਿਆ ਤੇ ਇੱਧਰ ਕੋਠੀ ਇੰਟੀਰੀਅਰ ਆ ਗਈ ਸਾਰੀ ਜੀ।
ਜੀ ਠੀਕ ਹੈ ਜੀ। ਜੀ ਜੀ ਠੀਕ ਹੈ ਜੀ। ਜੀ ਬਾਈ, ਜੇ ਗੱਲ ਕਰੀਏ ਨਾ ਜ਼ਿਆਦਾਤਰ ਘਰ ਦਾ ਜਿਹੜੇ ਵੀ ਆਰਕੀਟੈਕਟ ਨੇ ਤਿਆਰ ਕੀਤਾ ਤੇ ਬਾਈ ਹੋਰਾਂ ਦਾ ਘਰ ਆ, ਇਹ ਵੀ ਮੁਬਾਰਕਬਾਦ ਨੇ, ਘਰ ਸੋਹਣਾ ਬਹੁਤ ਬਣਿਆ।
ਹਾਂਜੀ ਹਾਂਜੀ।
ਤੇ ਜੇ ਉਸ ਤੋਂ ਬਾਅਦ ਗੱਲ ਕਰੀਏ ਜਿਹੜਾ ਟਾਈਲਾਂ ਦਾ ਡਿਜ਼ਾਈਨ, ਇੱਕ ਤਾਂ ਆਰਕੀਟੈਕਟ ਦੇ ਜਾਂਦਾ, ਕੁਛ ਇਹ 'ਚ ਆਪਦੇ ਹਿਸਾਬ ਨਾਲ ਵੀ ਆਪਾਂ ਕਰਵਾਇਆ ਗਾ।
ਨਹੀਂ, ਇਹਦੇ 'ਚ ਸਾਰੇ ਡਿਜ਼ਾਈਨਿੰਗ ਆਪਾਂ ਆਪ ਕੀਤੀ ਹੋਈ ਹੈ ਜੀ।
ਠੀਕ ਹੈ ਜੀ।
ਸਾਰੇ ਵਿਹੜੇ 'ਚ ਲਾਈਟ ਡਾਰਕ ਦੇ ਕਨਸੈਪਟ ਲਾਏ ਹੋਏ ਨੇ ਤੇ ਆਊਟਡੋਰ ਸਾਰਾ ਆਪਾਂ ਗ੍ਰੇਨਾਈਟ ਦੀ ਰੇਲਿੰਗ ਕੀਤੀ ਹੋਈ ਹੈ ਤੇ ਅੰਦਰ ਆਪਾਂ ਟਾਈਲ ਯੂਜ਼ ਕੀਤੀ ਹੋਈ ਹੈ ਜੀ।
ਜੀ ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਬਾਈ ਗੱਲ ਕਰੀਏ ਐਲੀਵੇਸ਼ਨ ਦੇ ਵਿੱਚ ਵੀ ਆਪਣੀ ਟਾਈਲ ਲੱਗੀ ਹੋਈ ਹੈ ਸਟੋਨ ਵਾਲੀ?
ਹਾਂ, ਐਲੀਵੇਸ਼ਨ ਦੇ ਵਿੱਚ ਸਟੋਨ ਲੁੱਕ ਟਾਈਲ ਲੱਗੀ ਹੋਈ ਹੈ ਜੀ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਡਰੋਨ ਵਾਲੇ ਸ਼ਾਟ ਵੀ ਲਾਇਆ, ਬਹੁਤ ਸੋਹਣੀ ਲੁੱਕ ਆਉਂਦੀ ਆ। ਜੇ ਕਹਿੰਦੇ ਹੁੰਦੇ ਨਾ ਘਰ ਨੂੰ ਮਹਿਲ ਵਰਗਾ ਲੱਗਣ ਲਾਉਣਾ, ਨਾਲ ਤੁਸੀਂ ਟਾਈਲਾਂ ਦਾ ਕੰਮ ਇਸ ਤਰੀਕੇ ਦਾ ਕਰਾਇਓ। ਤੇ ਹੁਣ ਆਪਾਂ ਨਾਲ ਨਾਲ ਘਰ ਦੀ ਜਾਣਕਾਰੀ ਲਈ ਜਾਂਦੇ ਆ। ਬਿਲਕੁਲ ਜਦੋਂ ਮੇਨ ਐਂਟਰੀ ਤੋਂ ਆਉਣੇ ਸਾਹਮਣੇ ਦੋ ਤੋਂ ਜੇ ਦੋ ਗੱਡੀਆਂ ਤਾਂ ਆਰਾਮ ਨਾਲ ਇੱਥੇ ਖੜੀ ਜਾਂਦੀਆਂ ਨੇ, ਨਾਲ ਮੋਟਰਸਾਈਕਲ ਵਗੈਰਾ ਆਪਾਂ ਇੱਥੇ ਖੜਾ ਸਕਦੇ ਹਾਂ, ਜਿਵੇਂ ਟਰੈਕਟਰ ਖੜਾਇਆ ਬਾਈ ਹੋਰਾਂ ਨੇ।
ਆਰਾਮ ਨਾਲ ਜੀ, ਆਰਾਮ ਨਾਲ।
ਤੇ ਅੰਦਰ ਇਹਦੇ ਵੀ ਕੰਮ ਬਾਈ ਹੋਰਾਂ ਨੇ ਸਿੰਪਲ ਪਲਸਤਰ ਨਹੀਂ ਛੱਡਿਆ, ਛੱਤ ਦੇ ਉੱਪਰ ਵੀ ਕੰਮ ਕਰਾਇਆ ਹੋਇਆ ਇੱਥੇ। ਤੇ ਬਹੁਤ ਸੋਹਣੀ ਜੇ ਕਹਿ ਦਈਏ ਲੁੱਕ ਦਿੱਤੀ ਹੋਈ ਹੈ ਵੀ ਹਰ ਇੱਕ ਪੁਆਇੰਟ ਤੇ ਕੰਮ ਕੀਤਾ ਹੋਇਆ। ਤੇ ਕੋਸ਼ਿਸ਼ ਇਹ ਵੀ ਕਰਾਂਗੇ ਵੀ ਰਾਤ ਵਾਲੇ ਸ਼ਾਟ ਆਪਾਂ ਨੂੰ ਮਿਲ ਜਾਣ। ਲਾਈਟਿੰਗ ਦਾ ਕੰਮ ਬਹੁਤ ਜ਼ਬਰਦਸਤ ਕੀਤਾ ਹੋਇਆ
ਲਾਈਟਾਂ ਦੇ ਉੱਤੋਂ ਲੈ ਕੇ ਨੀਚੇ ਤੱਕ ਪੂਰਾ ਲਾਈਟਾਂ ਨਾਲ ਭਰਿਆ ਹੋਇਆ, ਤੁਸੀਂ ਦੇਖ ਸਕਦੇ ਹੋ ਸਾਰੇ ਇੱਥੇ ਲਾਈਟਾਂ ਲੱਗੀਆਂ ਹੋਈਆਂ ਨੇ।
ਜੀ ਬਾਈ
ਤੇ ਬਾਕੀ ਇਹਨਾਂ 'ਚ ਵੀ ਆਪਾਂ ਸਪੈਸ਼ਲ ਜਦੋਂ ਰਾਤ ਨੂੰ ਲਾਈਟਾਂ ਚੱਲਦੀਆਂ ਨੇ, ਇਹਨਾਂ ਵਿੱਚ ਵੀ ਆਪਾਂ ਟਾਈਲ ਇਟਾਲੀਅਨ ਲਗਾਈ ਹੋਈ ਹੈ।
ਜੀ। ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਇੱਥੇ ਆਪਾਂ ਆਮ ਦੇਖਦੇ ਹੁੰਦੇ ਨਾ, ਜਾਂ ਤਾਂ ਰੈੱਡ ਬ੍ਰਿਕ ਭਰੀ ਜਾਂਦੀ ਆ ਜਾਂ ਸਿੰਪਲ ਇੱਕ ਕਲਰ ਗੂੜਾ ਕਲਰ ਕੀਤਾ ਜਾਂਦਾ। ਇਹਦੇ ਵਿੱਚ ਬਾਈ ਟਾਇਲ ਲਾਤੀ
32 ਚੌਂਦੇ ਟਾਈਲ ਕਟਿੰਗ ਕਰਕੇ ਲਾਈ ਹੈ, ਜਦੋਂ ਰਾਤ ਨੂੰ ਇੱਥੇ ਲਾਈਟ ਚੱਲਦੀ ਹੈ ਨਾ, ਇਟਾਲੀਅਨ ਰੇਸ਼ੇ ਚਮਕਦੇ ਨੇ।
ਜੀ। ਠੀਕ ਹੈ ਜੀ, ਸਾਰੇ ਘਰ ਦੇ ਵਿੱਚ ਸਾਈਡਾਂ ਤੇ ਕੰਧਾਂ ਚਲਾਤੀ ਹੈ ਨਾ ਬਾਈ। ਤੇ ਹੁਣ ਦੋਸਤੋ ਦਿਖਾਉਣੇ ਵੀ ਬਾਈ ਹੋਰਾਂ ਜਿਹੜੇ ਮਿਸਤਰੀ ਆਉਂਦੇ ਆ, ਟੀਮ ਆਉਂਦੀ ਆ, ਉਹ ਕਿਸ ਤਰ੍ਹਾਂ ਕੰਮ ਕਰਦੀ ਆ। ਤੁਸੀਂ ਦੇਖੋਗੇ ਆ ਮੇਨ ਐਂਟਰੀ ਤੇ ਐਂਟਰੈਂਸ ਬਹੁਤ ਸੋਹਣੀ ਬਣੀ ਹੋਈ ਆ ਗਲਾਈ ਵਾਲੀ। ਇਹ ਸਾਰਾ ਬਾਈ ਗ੍ਰੇਨਾਈਟ 'ਚ ਹੀ ਆ ਗਿਆ।
ਸਾਰਾ ਗ੍ਰੇਨਾਈਟ ਲੱਗਿਆ ਹੋਇਆ ਜੀ।
ਠੀਕ ਹੈ ਜੀ। ਤੇ ਇੱਧਰ ਬਾਈ ਇਹ ਵੀ ਟਾਇਲ ਹੀ ਆ ਗਈ ਆਪਣੀ ਆਹ ਜਿਹੜੀ ਬ੍ਰਿਕ।
ਹਾਂ, ਇਹ ਵੀ ਸਾਰੀ ਟਾਈਲ ਹੈ ਜੀ।
ਠੀਕ ਹੈ ਜੀ। ਇਹਦੇ ਵਿੱਚ
ਹੁਣ ਆਹ ਚੀਜ਼ ਨਾ ਕੋਠੀ 'ਚ ਬਹੁਤ ਜ਼ਰੂਰੀ ਹੁੰਦੀ ਹੈ, ਕੋਠੀ ਦੀ ਨਾ ਇੱਕ ਆਊਟਲੇਅਰ ਦੇਣ ਵਾਸਤੇ।
ਜੀ
ਜਿਵੇਂ ਇੱਥੇ ਸਾਰਾ ਪੈਸੇਜ ਏਰੀਆ ਆ ਗਿਆ, ਇਹਦੇ ਵਿੱਚ ਸਾਰਾ ਗ੍ਰੇਨਾਈਟ ਯੂਜ਼ ਕੀਤਾ ਹੋਇਆ ਜੀ, ਵਿੱਚ ਚਿੱਟੀ ਪੱਟੀ ਪਾ ਕੇ ਡਿਜ਼ਾਈਨ ਬਣ ਗਿਆ ਜੀ।
ਠੀਕ ਹੈ ਜੀ। ਜੀ ਜੀ ਠੀਕ ਹੈ ਜੀ। ਮਤਲਬ ਲੁੱਕ ਨੂੰ ਉੱਭਰਦਾ ਫੇਰ ਹੀ ਹੈ ਜੇ ਆਪਾਂ ਨੂੰ ਸਾਰੇ ਕਿਤੇ ਕੁਛ ਨਾ ਕੁਛ ਕੰਮ ਕੀਤਾ ਹੋਊਗਾ।
ਹਾਂ,
ਇੱਧਰ ਆ ਦੇਖ ਸਕਦੇ ਹੋ ਤੁਸੀਂ, ਇਹ ਵੀ ਡਿਜ਼ਾਈਨ ਬ੍ਰਿਕ ਵਾਲਾ, ਪਰ ਇਹ ਸਟੋਨ ਵਾਲਾ ਜਿਹੜਾ ਡਿਜ਼ਾਈਨ ਆ ਜਾਂਦਾ ਗਾ ਤੇ ਕੋਠੀ ਦੇ ਡਿਜ਼ਾਈਨ ਨੂੰ ਹੋਰ ਦੁੱਗਣੀ ਲੁੱਕ ਦਿੰਦਾ ਗਾ, ਤੁਸੀਂ ਦੇਖ ਸਕਦੇ ਹੋ।
ਹਾਂਜੀ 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 ਹਾਂਜੀ।
ਤੇ ਬਈ ਘਰ ਦੇ ਅੰਦਰ ਚੱਲੀਏ, ਅੰਦਰ ਬਾਈ ਕਿਹੜੀ ਟਾਈਲ ਯੂਜ਼ ਕੀਤੀ ਹੋਈ ਹੈ?
ਅੰਦਰ 32 ਚੌਂ ਟਾਈਲ ਯੂਜ਼ ਕੀਤੀ ਹੋਈ ਹੈ ਜੀ।
ਠੀਕ ਹੈ ਜੀ।
ਤੇ ਮੇਨ ਐਂਟਰੀ ਤੇ ਡਬਲ ਫੋਇਰ ਰੱਖੀ ਹੋਈ ਆ, ਝੂਮਰ ਇੱਥੇ ਲੱਗਣਾ ਤੇ ਹਜੇ ਕੰਮ ਥੋੜਾ ਜਿਹਾ ਚੱਲਦਾ, ਕੁਛ ਰਹਿੰਦਾ ਵੀ ਕੋਠੀ ਦਾ ਕੰਮ।
ਹਾਂਜੀ,
ਜੇ ਕੋਠੀ 'ਚ ਆਪਾਂ ਐਂਟਰ ਹੁੰਨੇ ਆ, ਬਿਲਕੁਲ ਮੇਨ ਐਂਟਰੀ ਤੇ ਡਰਾਇੰਗ ਰੂਮ ਆ ਜਾਂਦਾ ਲੈਫਟ ਹੈਂਡ ਸਾਈਡ ਤੇ। ਤੇ ਇਹਦੇ ਉੱਪਰ ਬਈ ਛੱਤ ਦਾ ਡਿਜ਼ਾਈਨ ਜ਼ਰੂਰ ਦਿਖਾ ਦਿਓ। ਮਤਲਬ ਜਿਵੇਂ ਮੇਨ ਗੇਟ 'ਚ ਐਂਟਰੀ ਰੱਖੀ ਹੈ ਨਾ ਗਲਾਈ ਵਾਲੀ, ਉਹ ਵੀ ਇੱਥੇ ਛੱਤ ਦਾ ਡਿਜ਼ਾਈਨ ਰੱਖਿਆ ਹੋਇਆ ਵੀਰ ਹੋਰਾਂ ਨੇ। ਕਲਰ ਦੀ ਸਿਲੈਕਸ਼ਨ ਬਹੁਤ ਵਧੀਆ।
ਇਹ ਸਾਰੇ ਟਾਈਲ ਵੀ ਸਾਰਾ ਇਟਾਲੀਅਨ ਕਨਸੈਪਟ ਹੈ ਜੀ, ਸਾਰੇ ਗੋਲਡਨ ਰੇਸ਼ੇ ਦੇ ਵਿੱਚ ਪ੍ਰੋਪਰ ਇਟਾਲੀਅਨ ਮਾਡਲ ਹੈ ਜੀ ਸਾਰੇ ਇਹ।
ਤੇ ਠੀਕ ਹੈ ਜੀ, ਠੀਕ ਹੈ ਜੀ। ਇਹ 32 ਚੌਂਟ ਆ ਗਈ ਜੀ।
ਇਹ ਸਾਰੀ 32 ਚੋਂ ਟਾਈਲ ਆ ਗਈ ਜੀ।
ਠੀਕ ਹੈ ਜੀ
ਉਧਰ ਡਰਾਇੰਗ ਰੂਮ ਆ ਗਿਆ, ਇਹ ਪੈਸੇਜ ਏਰੀਆ ਆ ਗਿਆ,
ਜੀ, ਠੀਕ ਹੈ ਜੀ। ਇੱਧਰ ਇੱਕ ਇਹ ਮਤਲਬ ਜੇ ਕਹਿ ਦਈਏ ਵੀ ਪ੍ਰਾਈਵੇਸੀ ਲਈ ਆਪਣੀ ਫੈਮਿਲੀ ਨਾਲ ਬੈਠਣਾ ਤਾਂ ਅਲੱਗ ਆ ਗਿਆ।
ਇਧਰ ਡਾਈਨਿੰਗ ਆ ਗਿਆ। ਹਾਂਜੀ ਹਾਂਜੀ ਹਾਂਜੀ
ਉਧਰ ਆਪਣਾ ਕੋਈ ਦੋਸਤ ਮਿੱਤਰ ਆਉਂਦਾ ਬਾਹਰੋਂ, ਤੇ ਇੱਧਰ ਨਾਲ ਡਾਈਨਿੰਗ ਕਿਚਨ ਆ ਗਈ।
ਹਾਂ, ਉਹਨਾਂ
ਹਜੇ ਕੰਮ ਦੋਸਤੋ ਜਿਵੇਂ ਤੁਹਾਨੂੰ ਦੱਸੀ ਆ ਵੀ ਕੋਠੀ ਦਾ ਕਾਫੀ ਕੰਮ ਰਹਿੰਦਾ, ਬਸ ਛੱਤ ਤੇ ਡਾਊਨ ਸੀਲਿੰਗ ਵਗੈਰਾ ਤੇ ਟਾਈਲਾਂ ਦਾ ਕੰਮ ਇਹ ਸਾਰਾ ਜਿਹੜਾ ਕੰਪਲੀਟ ਹੋ ਚੁੱਕਿਆ ਤੇ ਬਹੁਤ ਸੋਹਣੀ ਲੁੱਕ ਆਉਂਦੀ ਆ। ਗਰਾਊਂਡ ਫਲੋਰ ਤੇ ਕਿਚਨ ਤੋਂ ਇਲਾਵਾ ਇੱਕ ਰੂਮ ਆ ਜਾਂਦਾ ਗਾ ਤੇ ਵਾਸ਼ਰੂਮ ਆ ਜਾਂਦਾ, ਪਾਊਡਰ ਰੂਮ ਆ ਜਾਂਦਾ ਗਾ। ਤੇ ਫਸਟ ਫਲੋਰ ਤੇ ਲੈ ਕੇ ਚੱਲਾਂਗੇ। ਉਸ ਤੋਂ ਪਹਿਲਾਂ ਬਾਈ ਹੋਰਾਂ ਤੋਂ ਵੀ ਇੱਕ ਜ਼ਰੂਰ ਪੁੱਛਣਾ ਹੈਗਾ। ਬਾਈ ਜੀ, ਜੇ ਗੱਲ ਕਰੀਏ ਆਪਾਂ ਹਰਦੇਵ ਮਾਰਬਲ ਮਾਨਸਾ ਤੋਂ, ਜਿਹੜੇ ਵੀ ਆਪਾਂ ਟਾਈਲਾਂ ਖਰੀਦੀਆਂ ਨੇ, ਸਰਵਿਸ ਕਿਵੇਂ ਲੱਗੀ ਵੀਰ ਹੋਰਾਂ ਦੀ ਤੇ ਕੁਆਲਿਟੀ ਕਿਵੇਂ ਲੱਗੀ?
ਸਰਵਿਸ ਬਹੁਤ ਵਧੀਆ।
ਜੀ
ਸਰਵਿਸ ਇਹਨਾਂ ਦੀ ਬਹੁਤ ਵਧੀਆ ਵਾ, ਜੋ ਕਹਿੰਦੇ ਆ ਉਹ ਮਤਲਬ ਉਹਨਾਂ ਮਤਲਬ ਕੰਮ ਕਰਦੇ ਨੇ। ਅਤੇ ਬਾਕੀ ਇਹਨਾਂ ਦੇ ਕੋਲ ਕੁਆਲਿਟੀਆਂ ਬਹੁਤ ਨੇ, ਮਤਲਬ ਜਿਵੇਂ ਕਹਿ ਲਓ ਵੀ ਕਈ ਵਰਾਇਟੀਜ਼ ਬਹੁਤ ਨੇ।
ਜੀ, ਠੀਕ ਹੈ ਜੀ,
ਮੇਨ ਗੱਲ ਆ ਵਰਾਇਟੀਜ਼ ਬਹੁਤ ਨੇ, ਬਹੁਤ ਅੱਛੀਆਂ ਵਰਾਇਟੀਜ਼ ਨੇ ਅਤੇ ਰੀਜਨੇਬਲ ਪ੍ਰਾਈਸ ਨੇ, ਪ੍ਰਾਈਸ ਠੀਕ ਨੇ ਇਹਨਾਂ ਦੇ।
ਬਿਲਕੁਲ ਜੀ। ਜੀ, ਠੀਕ ਹੈ ਜੀ,
ਅਤੇ ਅਸੀਂ ਹੋਰ ਵੀ ਕੋਠੀ ਪਾ ਰਹੇ ਹਾਂ, ਉਹ ਮਤਲਬ ਇਹ 10,000 ਸਕੁਏਅਰ ਫੁੱਟ ਤੋਂ ਜ਼ਿਆਦਾ ਵਾ ਅਤੇ ਉਹ ਅਸੀਂ ਖੰਨੇ ਪਾ ਰਹੇ ਹਾਂ, ਉਹ ਵੀ ਮਾਲ ਸਾਰਾ ਇਹਨਾਂ ਤੋਂ ਹੀ ਆਇਆ ਵਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤਾਂ ਵੱਡੀ ਗੱਲ ਹੁੰਦੀ ਹੈ ਦੋਸਤੋ ਵਿਸ਼ਵਾਸ ਦੀ। ਜੇ ਬਾਈ ਹੋਰਾਂ ਇੱਥੇ ਕੰਮ ਵਧੀਆ ਲੱਗਿਆ ਤਾਂ ਹੀ ਦੂਜੀ ਕੋਠੀ 'ਚ ਬਾਈ ਹੋਰੀ ਕੰਮ ਕਰਵਾ ਰਹੇ ਨੇ। ਤੇ ਸਭ ਤੋਂ ਜਿਹੜੀ ਖਾਸ ਗੱਲ ਹੁੰਦੀ ਹੈਗੀ, ਜਿਹੜੇ ਖਾਸ ਕਰਕੇ NRI ਵੀਰ ਹੁੰਦੇ ਆ, ਮੈਨੂੰ ਬਹੁਤ ਸਾਰੇ ਮਿੱਤਰਾਂ ਦੇ ਫੋਨ ਵੀ ਆਉਂਦੇ ਆ ਵੀਡੀਓ ਦੇਖ ਕੇ ਵੀ ਯਾਰ ਸਾਨੂੰ ਚੀਜ਼ ਨਹੀਂ ਚੰਗੀ ਮਿਲੀ, 7 ਰੁਪਈਏ ਜ਼ਿਆਦਾ ਲੈ ਗਏ। ਪਰ ਇੱਕ ਵੱਡੀ ਗੱਲ ਹੁੰਦੀ ਵੀ ਆਪਾਂ ਨੂੰ ਕੁਆਲਿਟੀ ਮਿਲ ਜੇ, ਪੈਸਾ ਤਾਂ ਬਾਅਦ 'ਚ ਮੈਟਰ ਕਰਦਾ ਜੀ।
150 ਕਿਲੋਮੀਟਰ ਸਾਨੂੰ ਪੈਂਦਾ, ਖੰਨੇ ਤੋਂ 150 ਕਿਲੋਮੀਟਰ ਪੈ ਜਾਂਦਾ।
ਜੀ ਬਿਲਕੁਲ ਜੀ।
ਉਹ ਅਸੀਂ ਕੁਆਲਿਟੀ ਦੇ ਕਰਕੇ ਗਏ ਹਾਂ ਵੀ ਇਹਨਾਂ ਦੀ ਕੁਆਲਿਟੀ ਦੇਖ ਕੇ ਅਤੇ ਇਹਨਾਂ ਦੀ ਸਰਵਿਸ ਦੇਖ ਕੇ।
ਜੀ ਜੀ ਬਾਈ,
ਤੁਹਾਨੂੰ ਸਿਲੈਕਸ਼ਨ ਕਰਨੀ ਕਿਵੇਂ ਲੱਗੀ, ਮਤਲਬ ਸੌਖੀ ਲੱਗੀ, ਔਖੀ ਲੱਗੀ, ਕਿੱਦਾਂ?
ਸਰਵਿਸ ਬਹੁਤ ਅੱਛੀ। ਸਿਲੈਕਸ਼ਨ ਇੱਦਾਂ ਜੀ, ਸਿਲੈਕਸ਼ਨ ਜੇ ਔਖੀ ਵੀ ਲੱਗਦੀ ਹੈ ਕਰਾ ਦਿੰਦੇ ਨੇ, ਨਾਲ ਹੈਲਪ ਕਰ ਦਿੰਦੇ ਨੇ, ਇਸ ਕਰਕੇ ਸਾਨੂੰ ਕੋਈ ਔਖਾ ਨਹੀਂ ਹੈਗਾ ਲੱਗਿਆ।
ਠੀਕ ਹੈ ਜੀ, ਨਾਲ ਹੈਲਪ ਕਰ ਦਿੰਦੇ ਆ। ਠੀਕ ਹੈ ਜੀ ਬਾਈ,
ਬਾਕੀ ਕੋਈ ਵਧੀਆ ਸ਼ੋਅਰੂਮ ਬਹੁਤ ਵਧੀਆ,
ਸ਼ੋਰੂਮ ਕਿੱਦਾਂ ਲੱਗਿਆ ਤੁਹਾਨੂੰ ਜੀ?
ਠੀਕ ਹੈ,
ਅੱਛਾ, ਬਹੁਤ ਵਧੀਆ, ਬਹੁਤ ਵਧੀਆ।
ਸਾਰੇ ਕਨਸੈਪਟ ਤੁਹਾਨੂੰ ਲਾਈਵ ਲੱਗੇ ਮਿਲੇ ਜੀ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਵਰਾਇਟੀਜ਼ ਜਿਹੜੀ ਆ ਉਹ ਉੱਥੇ ਅਵੇਲੇਬਲ ਆ, ਇਸ ਕਰਕੇ ਬੰਦੇ ਦਾ ਮਨ ਕਹਿੰਦਾ ਵੀ ਉੱਥੋਂ ਹੀ ਲਈਏ।
ਬਿਲਕੁਲ
ਦੂਜੀ ਗੱਲ ਆ ਰੇਟ ਵੀ ਇਹਨਾਂ ਦੇ ਜਾਇਜ਼ ਨੇ।
ਜੀ। ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you.
ਤੇ ਦੋਸਤੋ ਤੁਸੀਂ ਵੀ ਦੱਸਿਓ ਬਾਈ ਹੋਰਾਂ ਦੀ ਕੋਠੀ ਕਿਵੇਂ ਲੱਗੀ। ਤੇ ਬਾਈ ਜੀ ਜੇ ਗੱਲ ਕਰੀਏ ਫਸਟ ਫਲੋਰ ਤੇ ਕੀ ਕੀ ਪਲਾਨ ਆ ਜਾਂਦਾ ਹੈਗਾ?
ਹਜੇ ਇੰਟੀਰੀਅਰ ਤੁਹਾਨੂੰ ਮੈਂ ਪਹਿਲਾਂ ਕਿਹਾ ਵੀ ਇੰਟੀਰੀਅਰ ਹਜੇ ਸਾਰਾ ਹੋਣਾ ਵਾ।
ਠੀਕ ਹੈ ਜੀ।
ਅਤੇ ਬਾਕੀ ਅਸੀਂ ਤਾਂ ਹੁਣ ਤੁਹਾਨੂੰ ਪਤਾ ਵੀ ਸਰਦੀਆਂ 'ਚ ਕੋਠੀ ਨੂੰ ਆਉਂਦੇ ਹੁੰਦੇ ਹਾਂ ਬਾਹਰੋਂ।
ਠੀਕ ਹੈ ਜੀ।
ਅਤੇ ਹੁਣ ਤਾਂ ਚਲੋ ਤੁਸੀਂ ਆਏ ਸੀਗੇ ਤਾਂ ਅਸੀਂ ਆ ਗਏ ਹਾਂ।
ਠੀਕ ਹੈ ਜੀ।
ਅਤੇ ਇਹ ਮਤਲਬ ਹਜੇ ਸਾਰਾ ਕੰਮ ਤਾਂ ਰਹਿੰਦਾ ਵਾ ਹਜੇ।
ਠੀਕ ਹੈ ਜੀ।
ਤੁਹਾਡੀ ਸਾਰੀ ਫੈਮਿਲੀ ਫਿਰ ਬਾਹਰ ਹੀ ਰਹਿੰਦੀ ਹੈ ਜੀ?
ਅਤੇ ਬਾਕੀ ਬਾਹਰ ਹੀ ਰਹਿੰਦੇ ਨੇ ਜੀ।
ਇਹ ਕੋਠੀ ਦਾ ਕੰਮ ਸਾਰਾ ਬਾਹਰੋਂ, ਮਤਲਬ ਜੋ ਤੁਸੀਂ ਬਾਹਰ ਬੈਠੇ ਸੀ ਉਹਦੀ ਹੋਇਆ ਹੋਇਆ ਜੀ ਕੋਠੀ ਦਾ?
ਇਹ ਹਾਂ, ਬਾਹਰ ਬੈਠੇ ਦੀ ਹੋਇਆ ਜੀ। ਤੁਸੀਂ ਮਤਲਬ ਤੁਹਾਡੇ ਨਾਲ ਗੱਲ ਹੋ ਗਈ ਮੇਰੇ ਬ੍ਰਦਰ ਦੀ ਅਤੇ ਤੁਸੀਂ ਮਾਲ ਭੇਜਤਾ ਅਤੇ ਮਤਲਬ ਉਰੇ ਕੰਮ ਮਿਸਤਰੀ ਕਰੀ ਗਏ ਨੇ।
ਠੀਕ ਹੈ ਜੀ।
ਅਸੀਂ ਗੇੜਾ ਗੂੜਾ ਰੱਖਦੇ ਰਹੇ ਹਾਂ, ਕਰਵਾਉਂਦੇ ਰਹੇ ਹਾਂ ਕਿ ਇੱਧਰ ਉੱਧਰੋਂ ਮਤਲਬ ਜਿਹੜੇ ਸਾਡੇ ਰਿਸ਼ਤੇਦਾਰ ਸੀ ਉਹ ਆ ਕੇ ਕਰਾਉਂਦੇ ਰਹੇ ਆ।
ਠੀਕ ਹੈ ਜੀ। ਲਓ ਵੀ ਦੋਸਤੋ, ਜੇਕਰ ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਆਪਾਂ ਨੂੰ ਕੁਆਲਿਟੀ ਮਿਲ ਜਾਏ, ਜਾਇਜ਼ ਪ੍ਰਾਈਸ ਮਿਲ ਜਾਏ ਤੇ ਸਭ ਤੋਂ ਵੱਡੀ ਗੱਲ ਭਰੋਸਾ ਮਿਲ ਜੇ ਵੀ ਆਪਾਂ ਜਿਹੜੇ ਦੁਕਾਨਦਾਰ ਤੋਂ ਟਾਈਲ ਖਰੀਦਣੀ ਹੈ, ਗ੍ਰੇਨਾਈਟ ਖਰੀਦਣਾ, ਤਾਂ ਉਹਨਾਂ ਲਈ ਇੱਕੋ ਇੱਕ ਨਾਮ ਆ ਹਰਦੇਵ ਮਾਰਬਲ ਮਾਨਸਾ, ਜਿਹੜਾ ਕਿ ਇੱਕ ਜਾਰੀ ਦਾ ਐਕਸਕਲੂਸਿਵ ਸ਼ੋਰੂਮ ਆ। ਹਰ ਤਰ੍ਹਾਂ ਦਾ ਤੁਹਾਨੂੰ ਟਾਈਲ, ਹਰ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜਾਣਾਗਾ ਤੇ ਬਹੁਤ ਵਧੀਆ ਕੁਆਲਿਟੀ ਦਾ ਤੁਹਾਨੂੰ ਪ੍ਰੋਡਕਟ ਮਿਲ ਜਾਣੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਦੱਸਿਓ ਬਾਈ ਹੋਰਾਂ ਦਾ ਕੰਮ ਕਿਵੇਂ ਲੱਗਿਆ ਤੇ ਬਾਈ ਹੋਰਾਂ ਦੀ ਕੋਠੀ ਦਾ ਡਿਜ਼ਾਈਨ ਤੁਹਾਨੂੰ ਕਿਵੇਂ ਲੱਗਿਆ। ਤੇ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।